ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਆ ਕਿ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਸਾਡਾ ਹੋ ਗਿਆ ਹੈ ਤਰਤਾਲੀਵਾਂ ਦਿਨ। ਗਰਾਊਂਡ 'ਚ ਮੀਂਹ ਪੈਣ ਕਾਰਨ ਗਰਾਊਂਡ ਬਹੁਤ ਗਿੱਲੀ ਹੋ ਗਈ ਸੀ ਤੇ ਅੱਜ ਆਪਾਂ ਸਾਈਕਲ ਤੇ ਜਾ ਰਹੇ ਹਾਂ, ਥੋੜੀ ਸਾਈਕਲਿੰਗ ਕਰ ਲਈਏ, ਲੱਤਾਂ ਦੀ ਪ੍ਰੈਕਟਿਸ ਵਧੀਆ ਹੁੰਦੀ ਹੈ। ਤੇ ਮੁੰਡੇ ਆਪਣੇ ਗਏ ਆ Cross country ਲਾਉਣ, ਤੇ ਦੇਖਦੇ ਆ ਰਾਹ 'ਚ ਕੋਈ ਟੱਕਰਦਾ ਕਿ ਨਹੀਂ ਚੋਬਰ। ਜੇ ਤੇ ਕੋਈ ਲੱਭਦਾ ਤੇ ਫਿਰ ਤੁਹਾਨੂੰ ਦੱਸਦੇ ਆ। ਆ ਜਾਓ ਆ ਜਾਓ Cross country. ਵੇਖੋ ਜੀ, ਬਾਬੇ ਦੀ ਕਿਰਪਾ ਨਾਲ ਮੌਸਮ ਠੰਡਾ ਹੋ ਚੁੱਕਾ ਹੈ ਪੰਜਾਬ 'ਚ ਤੇ ਸਵੇਰ ਨੂੰ ਮਿਹਨਤ ਲਾਉਣ ਦਾ ਪੂਰਾ ਮਜ਼ਾ ਆਉਂਦਾ। ਐਦਾਂ ਮੌਸਮ ਚਾਹੀਦਾ ਮਿਹਨਤ ਲਾਉਣ ਨੂੰ। ਓਏ ਹੋਏ, ਕਿਆ ਹਰਿਆਲੀ ਆ। ਜਿਹੜਾ ਆ ਸਵੇਰੇ ਸਵੇਰੇ ਖੁੱਲੀ ਹਵਾ 'ਚ ਸਾਹ ਲੈ ਲੈਣਾ ਨਾ, ਇਹ ਕਿਤੇ ਨਹੀਂ ਮਿਲਦਾ। ਆਕਸੀਜਨ ਖੁੱਲੀ, ਆਹਾ ਹਾ, ਆਕਸੀਜਨ ਦੇ ਭੰਡਾਰੇ, ਵਾਹਿਗੁਰੂ ਵਾਹਿਗੁਰੂ। ਸਵੇਰ ਨੂੰ ਜਿੰਨੇ ਵੀ ਆ ਮੇਰੇ ਵੀਰ ਜਾਂ ਕਿਸੇ ਵੀ ਏਜ ਦਾ ਬੰਦਾ, ਉੱਠ ਕੇ ਜ਼ਰੂਰ ਭੱਜਿਆ ਕਰੋ ਇੱਕ ਵਾਰੀ, ਭਾਵੇਂ ਦੀ ਵਾਕ ਹੀ ਕਰ ਲਿਆ ਕਰੋ, ਵਧੀਆ ਸਿਹਤ ਲਈ। ਠੀਕ ਆ ਜੀ, ਹੁਣ ਤੁਹਾਨੂੰ ਦਿਖਾਉਂਦੇ ਅੱਗੇ ਆਪਣੇ ਚੋਬਰ ਆਉਂਦੇ ਕਿ ਨਹੀਂ ਬਣੇ ਡੇਰਾਂ। ਅੱਜ ਕੋਚ ਸਾਹਿਬ ਛੁੱਟੀ ਤੇ ਆ ਤੇ ਵੇਖੋ ਆਉਂਦੇ ਬੁੱਕਦੇ ਕਿ ਨਹੀਂ। ਜਕਾਰਾ ਲਾ ਦਿਓ ਇੱਕ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੇਖੋ ਜੀ, ਸਾਰੇ ਆਉਂਦੇ ਮੁੰਡੇ, Cross country ਪ੍ਰੈਕਟਿਸਾਂ ਪੂਰੀਆਂ ਮੁਕਾਬਲੇ ਦੀਆਂ ਚਾਲੂ ਆ। ਬਿੱਲਿਆ ਖਿੱਚ ਕੇ, ਕੋਈ ਨਾ ਕੋਈ ਨਾ ਜਿੱਤੂਗਾ ਇੱਕ ਦਿਨ ਤੂੰ ਵੀ। ਓਕੇ ਆ, ਓਕੇ ਆ। ਹੋਰ ਸੁਖਵੀਰ ਕਿੱਦਾਂ? ਮੁੰਡੇ ਵਾਪਸੀ ਕਰੀ ਆਉਂਦੇ ਆ ਦੂਜੇ ਪਿੰਡੋਂ। ਸ਼ਾਬਾਸ਼ ਸ਼ਾਬਾਸ਼। ਕੁਛ ਕਾ ਜਾਂਦੇ ਆ, ਨਾਲ ਦੇ ਪਿੰਡ ਦਾ ਗੇੜਾ ਕੱਢਿਆ ਹੀ ਆ ਚੋਬਰ। ਚੱਲ ਚੱਲ, ਖੜ ਗਏ ਆ ਗੁਰੀ, ਖੜ ਗਏ ਆ। ਕੀ ਹਾਲ ਆ ਬਿੱਲੇ? ਕਿੰਨੇ ਕੁ ਵਜੇ ਆਏ ਸੀ?
ਵੀਰੇ ਪੰਜ ਵਜੇ ਪੂਰੇ।
ਕੋਚ ਸਾਹਿਬ ਛੁੱਟੀ ਤੇ ਅੱਜ? ਠੀਕ ਆ। ਚਲੋ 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 ਚਲੋ, ਹੌਲੀ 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 ਹੌਲੀ, ਚਲੋ ਭੱਜ ਕੇ। ਸ਼ਾਬਾਸ਼ ਸ਼ਾਬਾਸ਼। ਇਦਾਂ ਹੀ ਸਾਹ ਪੱਕਣਾ, ਇਦਾਂ ਹੀ। ਚਲੋ ਚਲੋ ਚਲੋ। ਚੱਪਲਾਂ ਪਾਇਆ ਕਰੋ, ਨੰਗੇ ਪੈਰੀ ਨਾ ਭੱਜਿਆ ਕਰੋ, ਪੈਰ ਦੁਖਣ ਲੱਗ ਪੈਣੇ ਤੁਹਾਡੇ ਸੜਕ ਤੇ।
ਪਹੁੰਚ ਗਿਆ ਵਾ ਲਾਲੇ ਨੂੰ ਦੋ ਬਦਾਮ। ਕਾਲੇ ਕਿੰਨੇ ਬਣ ਕਿੰਨੇ ਬਣ ਗਏ ਬਦਾਮ?
ਮੈਂ ਨਹੀਂ ਪਹੁੰਚਿਆ ਹੈਗਾ, ਮੈਂ ਨਹੀਂ ਪਹੁੰਚਿਆ।
ਹੈਂ,
ਉਹ ਜੋਤਾ ਤੇ ਉਹ ਆ ਦੂਜੇ ਕਾਸ਼, ਉਹ ਆ ਹੱਕਦਾਰ, ਉਹ ਉੱਪਰ ਦੀ ਆਉਂਦੇ ਆ।
ਉਹ ਤਾਂ ਮੋਟਰਸਾਈਕਲ ਤੇ ਆਏ, ਉਹ ਮੋਟਰਸਾਈਕਲ ਤੇ ਆਏ ਆ।
ਕਦੋਂ ਉੱਪਰ ਦੀ ਆਉਂਦੇ ਭਾਜੀ ਉਹ, ਅਸੀਂ ਤਾਂ ਰਾਹ ਚੋਂ ਮੁੜ ਆਏ ਆ।
ਜੋਤ ਕੌਣ ਕੌਣ ਆ ਉਹ?
ਜੋਤਾ ਤੇ ਉਹ ਆਕਾਸ਼ ਇੱਥੇ ਦੋਵੇਂ ਹੀ ਆ।
ਅੱਛਾ, ਦੋਵੇਂ ਹੀ ਆ, ਠੀਕ ਆ। ਘੇਰ ਦੇ
ਮੈਂ ਨਾ ਰਾਜ ਦੀ ਰਨਿੰਗ ਦੇ ਉਹ
ਅੱਜ ਦੇ ਰਨਿੰਗ ਦੋ ਦੋਵੇਂ ਜਾਣੇ ਹੀ ਆ।
ਦੋਨੇ ਦੋਨੇ ਬਰਾਬਰ ਹੀ ਆ, ਜਵੈਂਡ ਹੀ ਆ ਜਵੈਂਡ।
ਸਹੀ ਹੈ, ਸਹੀ ਹੈ। ਤੇ ਤੁਹਾਨੂੰ ਕੀ ਗੱਲ ਆ?
ਸਾਨੂੰ ਅਸੀਂ ਮੁੜਿਆ ਬਾਬੇ ਰੋਜੇ ਕੋਲੋਂ, ਕਹਿੰਦੇ ਗਾੜੀ ਪਾਣੀ ਆ,
ਉਹ ਨਿੱਕੇ ਉਹ ਨਿੱਕੇ ਨਿੱਕੇ ਚਲੇ ਗਏ, ਵੇਖ ਲਾ ਪਾਣੀ ਵੇਚਦੀ।
ਤੇ ਕਹਿੰਦੇ ਪਾਣੀ ਆ। ਬਿੱਲਾ ਕਹਿੰਦਾ ਅਸੀਂ ਤਾਂ ਮੁੜਿਆ ਏ, ਤੇ ਉਹ ਕਹਿੰਦੇ ਅਸੀਂ ਆਉਣਾ ਹੀ ਉੱਪਰ ਦੀ।
ਹਾਂ
ਮੈਂ ਕਿਹਾ ਫਿਰ ਤੁਸੀਂ ਜਾਓ। ਵਿੱਚ ਮੇਰੇ ਨਾਲ ਨਵੇਂ ਹੀ ਮੁੰਡੇ ਕੁਛ, ਮੈਂ ਕਿਹਾ ਚੱਲ ਇੱਥੋਂ ਕੀ ਵਾਪਸ ਕਰ ਲੈਂਦੇ ਹਾਂ।
ਠੀਕ ਆ। ਸਹਿਜ ਵਾਂਗੂ ਤੂੰ ਵੀ ਪੰਜ ਛੇ ਲੈ ਕੇ ਗਿਆ ਸੀ ਅੱਜ ਨਾਲ।
ਹੋਰ ਆ ਮੁੰਡੇ ਆ ਮੇਰੇ ਨਾਲ ਪੂਰੀ ਰਨਿੰਗ ਲਾ ਕੇ ਆਏ, ਦਿਖਾ।
ਹਾਂ ਵੇ
ਹਾਂ ਹਾਂ, ਦੋਨੇ ਭਰਾ, ਤੀਜਾ ਉਹ ਪੂਰੀ ਰਨਿੰਗ ਲਾ ਕੇ ਆਏ।
ਬੰਦੇ ਕਿੱਥੇ ਗਏ ਆ ਦੋ?
ਬੰਦੇ ਆ ਗਏ ਆ ਵੀ ਭਾਈ ਤੁਰ ਗਏ।
ਫੜ ਲਾ, ਫੜ ਲਾ, ਜਾਣਦੇ ਕੰਮ ਨੂੰ। ਇਹ ਕਹਿੰਦੇ ਜਿਹੜੇ ਦੋ ਚੋਬਰ ਆਉਂਦੇ ਹਨਾ, ਇਹ ਆਏ ਆ ਮਾਨਕ ਦੇ ਉੱਤੋਂ ਦੀ।
ਕਹਿੰਦੇ
ਇਹ ਆ ਸਟੈਮਨਾ ਫੁੱਲ ਗੱਡੀਆਂ,
ਹੁਣ ਦੌੜ ਪਏ ਆ,
ਜਿੱਦਾਂ ਮਰਜ਼ੀ ਆਏ ਉੱਤੋਂ ਦੀ ਆ।
ਆਏ ਉੱਤੋਂ ਦੀ ਆ।
ਵੇਖ ਲਿਆ ਕਿ ਆਉਂਦੇ ਆ ਪਤੰਦਰ। ਆਜੋ ਆਜੋ, ਜਿੱਤ ਗਏ ਆ, ਜਿੱਤ ਗਏ ਆ ਤੁਸੀਂ। ਭੱਜ ਕੇ ਲਗਾਣੇ, ਚਲੋ ਸਕੂਲ ਤਾਈਂ ਫੇ।
ਆ ਲਿਆ ਉੱਥੋਂ ਤੁਰ ਕੇ ਆਉਂਦਾ ਹੀ।
ਕੱਪੜੇ ਪਾਏ ਯਾਰ। ਹੌਲੀ ਹੌਲੀ ਆਰਾਮ ਨਾਲ ਲਹਿ ਚ ਭੱਜੀਦਾ ਹੁੰਦਾ ਜਦੋਂ ਭੱਜੀਦਾ ਹੁੰਦਾ।
ਇਹ ਕੌਣ ਆ? ਉਹਦਾ ਠੀਕ ਆ, ਇਹਨਾਂ ਨੇ ਰਨਿੰਗ ਕੱਢਿਆ ਹੋਣੀ।
ਇਹ ਕਹਿੰਦੇ ਕੰਪੀਟੀਸ਼ਨ ਲਈ ਜਾਣਾ ਵਾ ਅਸੀਂ ਮੁੰਡੇ।
ਇਹ ਪੱਕੀ ਫੋਟੋ ਲਾ ਦਿਓ ਕੱਪਾਂ ਦੀ।
ਇਹ ਪੱਕੀ ਲਾ ਦੋ ਫੋਟੋ ਹੁਣ ਇਹਨਾਂ ਦੀ। ਇਹ ਮੁੜ ਕੇ ਆਏ ਚੋਬਰ ਮਾਨਕੋਂ। ਆਹ ਵੇ ਨੱਚਦੀ ਜਾਂਦੇ ਆ, ਖਿੱਚ ਕੇ ਖਿੱਚ ਕੇ, ਸ਼ਾਬਾਸ਼, ਵੈਰੀ ਹੌਲੀ ਤੇਜ਼ ਹੋ ਗਏ ਹੋਰ।
ਬੁਲਾਵਾ ਹੀ ਨਾ
ਫੜ ਲੈ, ਨਾਲ ਲਿਆ, ਬਰਾਬਰ ਖਿੱਚੀ ਆ, ਏਦਾਂ ਨੂੰ ਫੜ ਲੈ। ਲਾਲੇ ਬੰਦੇ ਦੇਖ ਲੈ ਆ ਰਹੀ ਆ।
ਔਰ ਹੀ ਆ ਭਾਜੀ ਦੋਨੇ ਜਾਣੇ।
ਉਹ ਇਹ ਤਾਂ ਸਾਈਕਲ ਤੇ ਇਹਦੇ ਵੀ ਰਲਣ ਦਿੰਦੇ ਨਾਲ।
ਇਹ ਦਮਨ ਉਮਨ ਹੋਣੀ ਬਾਦਸ ਵਾ ਜਨ ਔਖਾ ਵਾ, ਔਰ ਹੀ ਆ ਕੰਮ।
ਵੇਖ ਲੈ ਕਿੱਦਾਂ ਭੱਜੇ ਜਾਂਦੇ ਆ। ਉਹ ਵੀ ਆ ਗਏ ਆ ਲਿਆ ਨਾਲ।
ਇਹ ਸਕੂਲ ਵਾਲੇ ਆ।
ਇਹ ਸਕੂਲ ਵਾਲੇ ਆ। ਵੇਖੀ ਭਰਾਵਾ,
ਆ ਸਾਡੇ ਭਾਜੀ ਅੱਜ ਟਰੈਕਟਰ ਹੀ ਲਈ ਫਿਰਦੇ ਆ।
ਭਾਜੀ ਭਾਜੀ ਵੱਲ ਮਾਰ ਹਿੱਟ ਆ ਗਿਆ ਵਕਤ।
ਅਸੀਂ ਅਸੀਂ ਰਨਿੰਗ ਕਰਦੇ ਆਏ ਆ, ਭਾਜੀ ਹੁਣੀ ਟਰੈਕਟਰ ਲਈ ਬੈਠੇ ਆ।
ਉਹ ਲਾਲੇ ਨਹੀਂ ਗੱਲ ਦਿੰਦੇ ਨਾਲ ਓਏ,
ਔਖਾ ਵਾ, ਝੋਟੇ ਹੀ ਆ ਦੋਨੇ। ਆਮਨ ਨੇ ਪੂਰੀ ਕੋਸ਼ਿਸ਼ ਕੀਤੀ ਕਾਸ਼ ਤੇ ਜੋਤੇ ਨਾਲ, ਪਰ
ਲੱਗ ਗਈ। ਸਾਈਕਲ ਤੇ ਵੀ ਨਹੀਂ ਰਲ ਹੋ ਰਿਹਾ।
ਨਹੀਂ ਸਰ ਹੋ ਰਿਹਾ। ਆਹ ਦੇਖ ਲਓ, ਅਮਨ ਪੂਰਾ ਜ਼ੋਰ ਲਾਉਂਦਾ।
ਓ ਜੀ, Cross country ਤੋਂ ਬਾਅਦ ਸ਼ੁਰੂ ਹੋ ਗਈ ਆ ਗਰਾਊਂਡ। ਲੈ, ਵੈਰੀ ਗੁੱਡ, ਛਾ ਗਿਆ ਗੱਭਰੂ। ਰੇਡਰ ਕਹਿੰਦੇ ਅੱਜ ਦੋ ਹੀ ਆ ਸਰਾਲਾ ਰਣੂਆਂ ਕੋ। ਉਧਰ
ਜੋਤਾ ਆ ਗਿਆ ਤਾਂ
ਤਗੜੇ ਹੋਏ ਫਿਰਦੇ ਆ।
ਮੈਂ ਵੀ ਦਲ ਕੇ ਜੋਤਾ ਆ ਗਿਆ।
ਆਹ ਬਾਹਾਂ ਖਿਲਾਰ, ਬਾਹਾਂ ਖਿਲਾਰ, ਐਦਾਂ ਕਿੱਡੀ ਬਾਹਾਂ ਵਾ, ਟੱਚ ਲਾ। ਵੈਰੀ ਗੁੱਡ, ਚੱਲ ਸ਼ਾਬਾਸ਼। ਇਹ ਲਾਲਾ ਲਾਲਾ ਸਾਨ ਆ ਸਾਨ। ਲਾਲੇ ਦੱਸ ਇਹਨੂੰ। ਦੁੱਲਾ ਬਣਦਾ ਦੁੱਲਾ ਕਿ ਨਹੀਂ?
ਕੌਡੀ ਤੈਨੂੰ ਇੱਕ ਨਹੀਂ ਭੱਜਣ ਦੇਣੀ ਕਿਸੇ ਨੇ ਮੈਚ ਤੇ।
ਜਿੱਦਾਂ ਤੂੰ ਕਬੱਡੀ ਪਾਉਣਾ ਵਾ,
ਕੀ ਕੀ ਨਹੀਂ ਕਰਨੇ ਨਾ।
ਲੱਤਾਂ ਤੂੰ ਹਰ ਵਾਰੀ।
ਅੱਛ ਮਾਰ ਆ ਜਿਹੜੀ ਚੀਜ਼ ਨੂੰ ਏਦਾਂ ਇਹ ਐ ਜਾਂਦਾ ਏਦਾਂ ਤੇਰੇ ਲੱਤਾਂ ਤੇਰੀਆਂ ਸਾਰੀਆਂ ਖਾਲੀ
ਇਹ ਇਹ ਦੱਸ ਕਿੱਦਾਂ ਕਰਦਾ ਇਹ? ਐ ਜਾਂਦਾ ਵਾ। ਆਹੋ, ਚੱਲ ਪਾ, ਆ ਜਾ ਆ ਜਾ ਆ ਜਾ।
ਥੋੜਾ ਲੱਗਦੇ ਨਹੀਂ ਤੈਨੂੰ ਕਿਤੇ।
ਬੰਦੇ ਹੁਣ ਤੈਨੂੰ।
ਹੋਰ ਬਾਵਾਂ ਮੈਂ ਜੋ ਦੂਰ ਤੋਂ ਹੀ
ਆਹੋ, ਬਾਹਾਂ ਖਿਲਾਰ ਪਹਿਲਾਂ, ਬਾਹਾਂ ਫੁੱਲ ਖਿਲਾਰ, ਬਾਹਾਂ ਖਿਲਾਰ।
ਬਾਵਾਂ ਬੂਵਾਂ ਥੱਲੇ ਹੋ ਜਾ।
ਹਾਂ, ਏਦਾਂ ਟੱਚ ਮਾਰ ਏਦਾਂ ਹੁਣ। ਹਾਂ, ਲੰਮੀ ਬਾਂਹ ਨਾਲ ਟੱਚ ਮਾਰਿਆ ਕਰ। ਮਾਰ ਏਦਾਂ ਟੱਚ ਬਿੱਲੇ, ਲੰਮੀ ਬਾਂਹ ਕੱਢ ਕੇ। ਫੇਰ ਉਦਾਂ ਹੀ ਕਰ ਲੈਂਦਾ। ਵੈਰੀ ਗੁੱਡ ਬਿੱਲੇ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਉਹਨੂੰ ਲਾ ਲਓ ਮੁੰਡੇ ਨੂੰ ਸੁਖਵੀਰ ਨੂੰ।
ਤੀਤੂ ਬਹੁਤ ਉਮੀਦਾਂ ਆ। ਵੇਖ ਬਾਵਾਂ ਆਵੇ ਇਹਨੇ ਖਿਲਾਰੀਆਂ ਵੇ। Very good.
ਜਦੋਂ ਵੀ ਲੱਗਣਾ ਹੈ ਨਾ, ਜਦੋਂ ਵੀ ਲੱਗਣਾ ਵਾ, ਤੂੰ ਪਤਾ ਤੈਨੂੰ ਮੈਂ ਲੱਗਣਾ ਵਾ, ਦੋ ਪੈਰ ਪੱਟ ਕੇ ਤੁਰ ਕੇ ਲੱਗ ਕੇ ਫੇਰ ਲੱਤਾਂ ਖਿੱਚ ਹੋਣੀਆਂ। ਐਦਾਂ ਲੱਤਾਂ ਖਿੱਚ ਹੀ ਨਹੀਂ ਹੋਣੀਆਂ, ਭਾਵੇਂ ਮੈਂ ਵੀ ਲੱਗੀਆਂ ਵਾਂ, ਮੈਂ ਵੀ ਫੜ
ਦੂਰੋਂ ਨੇ ਭੱਜ ਜਾਣਾ ਵਾ। ਚੱਲ ਝੋਟਿਆ,
ਜੇ ਉਹਨੂੰ ਲੱਗਣਾ ਲੱਤੀ ਨੇ ਤੁਰ ਕੇ ਲੱਗ ਆਪਦੇ ਲੋ ਆਪ। ਉਹ ਸੁਖਬੀਰ ਕਿੱਧਰ ਚਲੇ ਗਿਆ?
ਸੁਖਵੀਰ ਆ ਸੁਖਵੀਰ ਇੱਧਰ ਆ।
ਉਹਨੂੰ ਭਾਗ ਨੂੰ ਕਾਹਤੋਂ ਬਾਹਰ ਕੱਢਦਾ?
ਨਾ ਮੈਂ ਕਿਹਾ ਕਬੱਡੀਆਂ ਪਊਗਾ।
ਚੱਲ
ਉਹਨੇ ਕੀ ਅੱਗੇ ਪਾਈਆਂ।
ਚੱਲ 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 ਚੱਲ, ਪਾਊਗਾ ਕੋਈ ਨਾ।
ਚੱਲ ਵਿੱਚ ਜਾਂ ਸੁਖਵੀਰ ਨੂੰ ਲੱਗ ਲੈਂਦੇ ਅੱਜ।
ਕੀ ਕਰਦੇ ਆ?
ਉਹ ਭਰਾ ਰੇਡਰ ਖੜਾ, ਅਗਲੀ ਕੌਡੀ ਆਉਣੀ ਨਹੀਂ ਉਹਨਾਂ ਨੇ, ਪਹਿਲਾਂ ਤੂੰ ਵੀ ਕਮਲ ਮਾਰੀ
ਸੁਖਵੀਰ ਆਇਆ ਭੱਜ ਕੇ।
ਚੱਲ,
ਜਾਣਾ।
ਬਹੁਤ ਵਧੀਆ ਭਾਜੀ, ਸ਼ਾਬਾਸ਼, ਵੈਰੀ ਗੁੱਡ। ਖਿਲਾਰ ਖਿਲਾਰ ਬਾਵਾਂ, ਛਡਾ ਛਡਾ ਛਡਾ।
ਚੱਕ ਬਾਹਰ ਦੀ ਇਹ ਨਾ ਭਾਜੀ। ਲਾ ਟੱਚ, ਕੁਛ ਨਹੀਂ ਹੁੰਦਾ, ਲਾ ਟੱਚ ਮਾਰ ਇੱਕ ਅੱਧੇ ਨੂੰ। ਡਰਦੇ ਆ ਤੇ ਤੋਂ। ਲੱਤ ਨਹੀਂ ਫੜਾਉਣੀ, ਲੱਤ ਨਹੀਂ ਫੜਾਉਣੀ।
ਬਾਹਾਂ ਕੱਢ ਭਾਜੀ ਗਾਂਹ।
ਚੱਲ ਚੱਲ ਭਾਜੀ ਚੱਲ, ਵੈਰੀ ਗੁੱਡ।
ਸੁੱਖੇ ਪੈ ਵਾ ਲੱਤ ਨੂੰ ਪੈਣਾ ਕਦੋਂ ਆ?
ਭਾਜੀ ਟੱਚ ਮਾਰ, ਟੱਚ, ਕੁਛ ਨਹੀਂ ਹੁੰਦਾ, ਮਾਰ ਖਾਂ। ਛਡਾ ਛਡਾ, ਆ ਜਾ ਆ ਜਾ।
ਧੱਕ ਦੇ ਭਾਜੀ ਉਦਾਂ ਹੀ ਬਾਹਾਂ ਨਾਲ ਜਿੰਨੀ ਟੱਚ ਜਾਨ ਆ।
ਲੱਤਾਂ ਨੂੰ ਪੈ।
Very good. ਚੱਲ ਲਾਲੇ, ਕਰਾ ਜੋਰ ਇਹਦਾ। ਛਡਾ, ਤੈਨੂੰ ਕਿੱਦਾਂ ਗਿਆ ਸੀ? ਲੈ ਛੁੱਟ ਗਿਆ ਕਿ ਨਹੀਂ? ਪਿੱਛੇ ਨੂੰ ਮੁੜ ਜਾ, ਪਿੱਛੇ ਨੂੰ। ਉਹ ਤੇ ਚੱਲ ਗਰਾਊਂਡ 'ਚ, ਮੇਨ ਤੇ ਚੱਲ। ਫੇਰ ਫੜਾਤਾ ਗੁੱਟ, ਫੇਰ ਫੜਾਤਾ। ਭਾਜੀ ਨੰਬਰ ਲੈ ਕੇ ਆਉਣਾ ਮੈਂ ਐਤਕੀ। ਚੱਲ ਚੱਲ ਭਾਜੀ ਚੱਲ, ਸ਼ਾਬਾਸ਼। ਏਦਾਂ ਹੀ ਆ, ਏਦਾਂ ਹੀ ਬਾਹਾਂ ਮਾਰਦਾ ਪਿੱਛੇ ਨੂੰ। ਛਡਾ ਗੁੱਟ, ਛਡਾ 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 ਭਾਜੀ। ਏਦਾਂ ਹੀ ਆ, ਬਾਹਾਂ ਮਾਰਦਾ, ਬਾਹਾਂ ਮਾਰਦਾ।
ਧੱਕ ਦੇ ਏਦਾਂ ਬਸ। ਧੱਕ ਭਾਜੀ,
ਲੈ ਆ, ਲੈ ਆ, ਲੈ ਆ, ਜਾ ਜਾ।
ਧੱਕ ਭਾਜੀ।
ਆ ਜਾ, ਆ ਜਾ। ਵੀਡੀਓ ਕਿੱਧਰ ਨੂੰ ਬਣੀ ਜਾਂਦੀ ਸੀ? ਆ ਜਾ, ਆ ਜਾ, ਆ ਗਿਆ। ਘੁੰਮ ਜਾ, ਘੁੰਮ ਘੁੰਮ ਘੁੰਮ, ਘੁਮਾ ਆਪਦੇ ਆਪ ਨੂੰ।
ਜੇ ਮੰਨ ਲਾ ਰੇਡਰ ਆਉਂਦਾ ਨਾ ਕਬੱਡੀ ਪਾਉਣ,
ਆ ਜਾ, ਆ ਜਾ।
ਆਦੇ ਤੂੰ ਕਬੱਡੀ ਪਾਉਣਾ ਨਾ।
ਵੈਰੀ ਗੁੱਡ ਬਿੱਲੇ, ਵੈਰੀ ਗੁੱਡ। ਗੋਡਾ ਗੋਡਾ ਗੋਡਾ, ਸ਼ਾਬਾਸ਼। ਛੱਡ ਦੇ, ਚੱਲ ਚੱਲ। ਪੈਂਹਠ ਵਾਲਿਆ ਗੱਭਰੂਆ, ਸ਼ਾਬਾਸ਼, ਨੰਬਰ ਲੈ ਕੇ ਆਉਣਾ। ਚੱਲ ਚੱਲ ਚੱਲ, ਲਾ ਲਾ ਇਹਨੂੰ, ਲਾ ਇਹਨੂੰ। ਗਿਆ ਗਿਆ, ਭੱਜਿਆ ਭੱਜਿਆ ਭੱਜਿਆ। ਤੇਜ਼ ਤੇਜ਼ ਤੇਜ਼, ਸਿੱਧਾ ਜਾ। Very good. ਚੱਲ ਭਾਜੀ, ਸਹੀ ਜਿੱਦਾਂ ਦੱਸਿਆ ਉਦਾਂ ਹੀ ਕਰਨੀ ਹੁਣ। ਧਿਆਨ ਰੱਖ ਬੰਦੇ ਵੱਲ, ਧਿਆਨ ਰੱਖ। Very good.
Touch.
ਸ਼ਾਬਾਸ਼ ਸ਼ਾਬਾਸ਼ ਭਾਜੀ, ਸ਼ਾਬਾਸ਼ ਸ਼ਾਬਾਸ਼। ਆਉਣਾ ਹੈ ਕਿ ਜ਼ੋਰ ਕੋਈ ਨਾ ਨਹੀਂ ਮੋੜ, ਕੋਈ ਨਾ, ਜ਼ੋਰ ਕਰਾ ਇਹਨਾਂ ਦਾ ਇੱਕ ਵਾਰੀ, ਜੀਭ ਬਾਹਰ ਕਢਾ ਇਹਨਾਂ ਦੀ ਇੱਕ ਵਾਰੀ। ਚੱਲ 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 ਚੱਲ, ਸ਼ਾਬਾਸ਼। ਚੱਲ ਭਾਜੀ ਚੱਲ, ਲੱਗ ਜਾ ਸਾਲਾ। ਗਿਆ ਸੀ ਲੱਤੀ ਚੰਗਾ ਭਲਾ, ਫੇਰ ਮੁੜਿਆ ਆ।
ਪੈਰ ਨਾ ਮਾਰਦੇ ਟੱਚ ਨੂੰ, ਮਾਰ ਮਾਰ। ਤੁਸੀਂ ਲੱਗ ਜਿਓ ਬੇਸ਼ਰਮੋ, ਤੁਸੀਂ ਬੇਸ਼ਰਮ ਹੋਏ। ਇੱਥੇ ਨੰਬਰ ਵਾਲੀ ਥੋੜੀ ਆ ਕਬੱਡੀ। ਛਡਾ ਛਡਾ ਭਾਜੀ ਇੱਥੋਂ, ਇਹਨੂੰ ਨੰਬਰ ਨਹੀਂ ਦੇਣਾ। ਲਾ ਇਹਨੂੰ, ਹੋਰ ਜਿਹਨੂੰ ਮਰਜ਼ੀ ਨੰਬਰ ਦੇ ਦੇ, ਇਹਨੂੰ ਨਹੀਂ ਦੇਣਾ। ਆ ਜਾ ਆ ਜਾ। ਚੱਲ ਛੱਡ ਦੇ, ਚੱਲ। ਓਕੇ ਓਕੇ ਓਕੇ। ਆ ਸ਼ੇਰ ਨੂੰ ਫੜੋ ਮੇਰੇ ਨੂੰ, ਆ ਫੜੋ।
ਆ ਚੀਜ਼ ਨਾ ਬੱਚੀ ਆ, ਨੂਰਪੁਰ ਵਾਲਾ ਮੁੰਡਾ ਰੇਡਰ।
ਸ਼ਾਬਾਸ਼।
ਬਹੁਤ ਟੌਪ ਦਾ ਰੇਡਰ ਆ ਬੱਚੀ ਨੂਰਪੁਰ।
ਚੱਲ ਘਰ ਇਹਨਾਂ ਦੇ। ਤੁਸੀਂ ਲੱਗਦੇ ਕਾਹਦੇ ਨਹੀਂ ਕਿ ਮਿੰਟੋ ਮਿੰਟ ਰੇਡਰ ਆ ਜਾਂਦਾ ਵਾ, ਉਦਾਂ ਰੇਡਰਾਂ ਦੀ ਬੱਸ ਹੋਈ ਹੁੰਦੀ ਆ।
ਆ ਦੇ ਜਾਫੀ ਦੇ ਕਿੱਥੇ ਖੜਾ।
ਆਸਤਾ ਤੈਨੂੰ ਜਾਣਾ ਚਾਹੀਦਾ ਇੱਥੇ।
ਚੱਲ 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 ਚੱਲ, ਆ ਗਿਆ ਆ ਗਿਆ ਆ ਗਿਆ। ਚੱਲ ਭਾਜੀ।
ਲੱਗ ਓਏ ਤੂੰ ਲੱਗ।
ਇੱਧਰ ਆਓ ਮੇਰੇ।
ਲੈ ਆ ਉੱਥੇ ਢੇਰੀਆਂ ਲਾ ਕੇ ਲੈ ਜਾ ਢੇਰੀ।
ਬੰਦਾ ਛੇਤੀ ਭੱਜ ਵੇ।
ਖਿੱਚੀ ਜਾਂਦਾ ਵਾ, ਪਿੱਛੇ ਨੂੰ ਖਿੱਚਣ ਆ।
ਪਿੱਛੇ ਸਾਰੀ ਗਰਾਊਂਡ ਨਹੀਂ ਹੁੰਦੀ ਐਡੀ ਕੁੜੀ ਆ ਮੇਰਾ ਸੈੱਟ।
ਲਾਲੇ ਪਾ ਕਬੱਡੀਆਂ ਤੂੰ।
ਮੈਂ ਨਹੀਂ ਹੁਣ ਪਾਉਣੀ ਅੱਗੇ, ਮੈਨੂੰ ਕਦੇ ਉੱਧਰ ਘੱਲ ਦਿੰਦਾ ਕਦੇ।
ਮੈਂ ਤਾਂ ਘੱਲਿਆ ਨਹੀਂ ਤੈਨੂੰ, ਆਪੇ ਚੱਲ ਜਾਣਾ, ਆਪੇ ਆ ਜਾਣਾ।
ਆਪੇ ਨਹੀਂ ਮੈਂ ਗਿਆ।
ਧੱਕਾ ਮਾਰ, ਧੱਕਾ ਮਾਰ ਇੱਥੇ ਆਇਓ ਭਾਜੀ। ਲੈ ਗਿਆ ਨੰਬਰ, ਮੈਨੂੰ ਨਹੀਂ ਪਤਾ ਹੈਗਾ, ਮੈਂ ਸ਼ਰਧਾਈ ਡੋਲ ਦੇਣੀ ਜਿਹੜੀ ਬਣਾਈ ਸਾਰੀ।
ਭਾਈ ਆ ਜੀ ਤੇ ਹੱਥ ਰੱਖ, ਆ ਜੀ ਤੇ ਹੱਥ ਰੱਖ ਕੇ ਧੱਕੀ ਜਾ ਪਿੱਛੇ ਨੂੰ। ਰੱਖ ਹੱਥ ਭਾਈ ਵੇ ਧਾਰ ਤੂੰ ਵੀ ਬਾਹਾਂ ਉਹਦੀਆਂ ਸਾਈਡ ਲੈ ਤੋ।
ਕੋਈ ਨਾ ਕੋਈ ਨਾ, ਓਕੇ ਹੋ ਗਿਆ।
ਛੱਡ ਦੇ ਓਏ। ਜਦੋਂ
ਪਸੀਨਾ ਆਇਆ ਇਹਨਾਂ ਦਾ, ਭਜਾ ਪਸੀਨਾ ਮਾੜਾ ਜਿਹਾ। ਚੱਲ ਚੱਲ ਚੱਲ, ਮੈਚ ਕਹਿੰਦੇ ਫਸਿਆ ਪਿਆ ਵਾ।
ਹਾਂ, ਬਹੁਤ ਵਧੀਆ।
ਲੱਗਾ ਬਹੁਤ। ਲੱਗ ਜਾ ਲੱਗ ਜਾ।
ਡੋਜ ਤੇ ਡੋਜ ਤੇ।
ਲੱਗ ਰੇਡਰ ਦੇ
ਜੋ ਨਾਲ ਨਾਲ ਰਹਿ, ਦੂਰ ਨਾ ਜਾ।
ਹਾਂ,
ਆ ਗਿਆ ਆ ਗਿਆ, ਸ਼ਾਬਾਸ਼। ਕਹਿੰਦੇ ਆ ਰੇਡਰ ਬਣਨ ਵਾਲਾ ਆ ਮੁੰਡਾ। ਵੈਰੀ ਗੁੱਡ ਭਾਜੀ, ਵੈਰੀ ਗੁੱਡ। ਛਡਾ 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 ਦੇਣਾ ਤੂੰ, ਮੈਨੂੰ ਪਤਾ ਵਾ। ਛੁੱਟ ਗਿਆ ਵਾ, ਛੁੱਟ ਗਿਆ ਵਾ। ਆ ਜਾ ਆ ਜਾ, ਇੱਦਾਂ ਇੱਦਾਂ ਖਿੱਚ ਕੇ ਲਿਆ, ਖਿੱਚ ਕੇ ਲਿਆ।
ਇਹ ਲਾਲਾ ਪਤਾ ਨਹੀਂ ਕਿਹੜੀ ਸਾਫੀ ਪੀ ਗਿਆ ਅੱਜ, ਖੂਨ ਕਹਿੰਦਾ ਅੱਜ ਸਾਫ਼ ਕਰਕੇ ਆਇਆ ਈ। ਉਹ ਭਾਜੀ ਭਾਜੀ ਚੱਲ ਚੱਲ, ਅੱਜ ਸਾਰਾ ਵਲੌਗ ਤੇਰਾ ਹੀ ਆ, ਤੇਰੀਆਂ ਰੇਡਾਂ ਸਿਰਾ।
ਕੀ ਲੱਗਾ ਉਹਦੇ ਉੱਤੇ? ਕੀ ਫੜਨ ਗਿਆ ਦੱਸੀ।
ਏਦਾਂ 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 ਬੈਕ ਜਾਣਾ, ਏਦਾਂ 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 ਏਦਾਂ।
ਗਿਆ ਬਸ।
Very good.
ਕੀ ਲੱਗਾ ਉਹਦੇ ਉੱਤੇ?
ਬਿੱਲੇ ਤੋਂ ਨਹੀਂ, ਤੇਤੋਂ ਅੱਕਿਆ ਪਿਆ ਲਾਲਾ ਅੱਜ। ਲਾਲੇ ਕਰਦੇ ਨਹੀਂ ਕੁਛ।
ਨਹੀਂ ਅੱਕਣਾ ਦਿਖਾ ਦਿਓ ਆਪਾਂ।
ਲਾਲਾ ਕਹਿੰਦਾ ਸਾਰੀ ਸਿਖਲਾਈ ਫੇਲ ਕਰਤੀ ਇਹਨਾਂ ਨੇ। ਚੱਲ ਚੱਲ ਚੱਲ।
ਚੱਲ ਚੱਲ, ਮੋਹਰੇ ਹੋਇਆ, ਕੋਲ ਕੋਲ ਰਹਿ, ਦੂਰ ਨਾ ਜਾਈਂ।
ਚੱਲ ਭੱਜ ਗਿਆ, ਏਦਾਂ ਸਿੱਧਾ ਹੀ ਰੁਕਣਾ ਨਗਾ। Very good. ਆ ਗਿਆ ਆ ਗਿਆ ਆ ਗਿਆ, ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਚੱਲ। Very good. ਚੱਲ ਭਾਜੀ, ਮੇਰੇ ਫੇਵਰੇਟ ਰੇਡਰ।
ਲੱਗੋ ਲੱਗੋ ਤੁਸੀਂ।
ਇੱਧਰ ਨੂੰ ਆਓ, ਮੇਰੇ ਵੱਲ ਨੂੰ ਲੈ ਕੇ ਆਓ।
ਲੱਗੋ ਕਿਹੜਾ ਲੱਗਦਾ ਚੋਬਰ ਨੂੰ।
ਜਦੋਂ ਉਹ ਸ਼ੇਰਾਂ ਛੱਡੇ।
ਮੇਰਾ ਫੇਵਰੇਟ ਰੇਡਰ ਆ ਗਿਆ ਵਾ।
ਹੁਣ ਲਾਲੇ ਦਾ ਫੇਵਰਟ ਜਾਫੀ ਲੱਗੂਗਾ।
ਹੈ ਤੇ ਮਾਰ ਟੱਚ ਹਰੇ ਕੱਛੇ ਵਾਲੇ ਤੇ, ਮਹਿੰਦੀ ਰੰਗਾ ਕਰ ਖਰਾਬ ਇਹਦਾ ਕੱਛਾ।
ਉਹ ਪਿੱਛੇ ਵੇਖ ਲਾ ਸ਼ਦਾਈਆ।
ਕੋਈ ਨਾ ਕੋਈ ਨਾ, ਬਹੁਤ ਵਧੀਆ ਸੀ, ਸ਼ਾਬਾਸ਼। ਇਹਨੂੰ ਪਸੀਨਾ ਆ ਗਿਆ ਵਾ ਘੇਰੀ 'ਚ ਤੇ ਹੁਣ ਕਹਿੰਦਾ ਮੈਨੂੰ ਹੱਥ ਨਾ ਪਵੇ ਕਿਸੇ ਪਾਸੇ। ਸ਼ਾਬਾਸ਼ ਸ਼ਾਬਾਸ਼।
ਮੈਂ ਗਿੱਟਾ ਖਿੱਚਣ ਲੱਗਾ ਈ, ਉਹ ਹੱਥ ਥੱਲੇ ਵੱਜ ਨਿਕਲ।
ਚੱਲ ਚੱਲ ਚੱਲ, ਆ ਗਿਆ ਕਹਿੰਦੇ ਫੇ ਆ ਗਿਆ ਆ, ਡੇਢ ਸੌ ਵਾਲੀ ਕਬੱਡੀ ਆ ਗਿਆ ਵਾ। ਹੌਲੀ ਹੌਲੀ ਵਧਣੇ ਆ ਪੈਸੇ ਤੇ। ਡੇਢ ਸੌ ਵਾਲੀ ਆ ਲਾਲੇ, ਡੇਢ ਸੌ ਵਾਲੀ ਆ। ਆ ਤੈਨੂੰ ਪਸੀਨਾ ਆਇਆ ਤਾਂ ਭੱਜ ਗਿਆ, ਨਹੀਂ ਤੇ ਗੁੱਟ ਨੂੰ ਫੇਰ ਫੜਾਤਾ ਸੀ, ਗੁੱਟ ਫੇਰ ਫੜਾਤਾ ਸੀ।
ਤੇ ਛਟਾਇਆ ਵੀ।
ਕੀ ਆ ਚੋਬਰ ਦੀ ਤੇ ਕੋਈ ਜੱਫਾ ਨਿਗਾ ਹਜੇ ਤਾਈਂ।
ਨਹੀਂ, ਦੋ ਮੈਂ ਲਾਏ ਆ।
ਕੋਈ ਨਹੀਂ ਜੱਫਾ ਤੇਰਾ ਕਾਹਦਾ, ਉਹ ਜੱਫਾ ਥੋੜੀ ਹੁੰਦਾ। ਸ਼ਾਬਾਸ਼, ਉੱਡੇ ਹੀ ਆਉਂਦਾ।
ਪਰਾਂ ਹੋ ਜਾਓ ਤੇ।
ਕਿ ਆਇਆ ਯੂ ਕਹਿੰਦਾ ਡਬਲ ਪਾਉਣੀ ਆ ਲਾਲੇ।
ਪਿੱਛੇ ਖਿੱਚੀਆਂ ਤੇ ਗਰਾਊਂਡ।
ਵੇਰ ਕੇ ਆਇਆ, ਵੇਰ ਕੇ। ਚੱਲ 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 ਚੱਲ, ਛਡਾ ਇਹਨੂੰ ਲਾਲੇ, ਛਡਾ, ਡੋਜ ਤੇ ਭਜਾ ਇਹਨੂੰ।
ਭੱਜਦਾ ਮੇਰੇ ਕੋਲੋਂ।
ਲਓ ਜੀ, ਅੱਜ ਦੀ ਮਿਹਨਤ ਹੋ ਗਈ ਆ ਸਮਾਪਤ ਤੇ ਮੁੰਡੇ ਹੁਣ ਚਲੇ ਗਏ ਘਰਾਂ ਨੂੰ, ਕੁਛ ਕੁ ਉੱਥੇ ਨਹਾ ਰਹੇ ਆ ਤੇ ਲਾਲਾ ਭਾਜੀ ਵੀ ਬੈਠੇ ਆ। ਤੇ ਗਰਾਊਂਡ ਗਿੱਲੀ ਹੋਣ ਦਾ ਕਰਕੇ ਅੱਜ ਮਿਹਨਤ ਲੱਗੀ ਨਹੀਂ ਤੇ ਇਸ ਲਈ ਅਸੀਂ ਗਰਾਊਂਡ ਲਾਈ ਤੇ Cross country ਲਾਈ। ਤੇ ਅੱਜ ਕੁਛ ਕੁ ਬੰਦੇ ਮੀਂਹ ਦਾ ਕਰਕੇ ਛੁੱਟੀ ਤੇ ਸੀ ਤੇ ਕੋਚ ਸਾਹਿਬ ਵੀ ਅੱਜ ਕਿਸੇ ਕਾਰਨ ਕਰਕੇ ਛੁੱਟੀ ਤੇ ਸੀਗੇ ਤੇ ਕੱਲ੍ਹ ਨੂੰ ਕੱਲ੍ਹ ਨੂੰ ਉੱਦਾਂ ਆਪਾਂ ਨੂੰ ਛੁੱਟੀ ਆ। ਤੇ ਜਿਹੜੇ ਆਪਣੇ ਵੀਰ ਆਪਣੇ ਮਿਹਨਤ ਦੀਆਂ ਵੀਡੀਓ ਦੇਖਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਇੱਦਾਂ ਹੀ ਸਾਡੀਆਂ ਵੀਡੀਓ ਦੇਖਦੇ ਰਹੋ ਤਾਂ ਜੋ ਤੁਹਾਨੂੰ ਅਸੀਂ ਨਵੀਆਂ ਤੋਂ ਨਵੀਆਂ ਐਕਸਰਸਾਈਜ਼ਾਂ ਤੇ ਗਰਾਊਂਡ ਦੀਆਂ ਦਾਅ ਪੇਚ ਦੱਸ ਸਕੀਏ। ਤੇ ਜੇ ਕਿਸੇ ਮੇਰੇ ਵੀਰ ਨੇ ਫ੍ਰੀ ਕੈਂਪ ਲਾਉਣਾ ਹੋਵੇ, ਪਿੰਡ ਨਲ ਮਾਣਕ, ਜ਼ਿਲ੍ਹਾ ਜਲੰਧਰ ਆ ਸਕਦਾ ਮੇਰਾ ਵੀਰ। ਤੇ ਬਹੁਤ ਬਹੁਤ ਧੰਨਵਾਦ ਜੀ।